ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਵੇਂ ਆਏ ਨਾ ਬਾਈ, ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਵੱਧ ਤੋਂ ਵੱਧ ਬਾਈ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਉਂਦੀ ਰਹੇ। ਤੇ ਬਾਈ ਜੀ, ਤੁਸੀਂ ਵੀਡੀਓ ਤਾਂ ਦੇਖੀ ਜਾਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਤਾਂ ਕਰਕੇ ਸਾਡੇ ਸਬਸਕ੍ਰਾਈਬਰ ਨਹੀਂ ਵਧ ਰਹੇ ਬਾਈ ਜੀ। ਨਹੀਂ ਹੁਣ ਨੂੰ ਤਾਂ ਸਾਡਾ ਸਬਸਕ੍ਰਾਈਬਰ ਹੋਣਾ ਚਾਹੀਦਾ ਸੀ 20,000 ਤੇ ਸਬਸਕ੍ਰਾਈਬਰ ਉੱਥੇ ਹੀ ਖੜੇ ਆ ਬਾਈ ਜੀ। ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਪਿਆਰ ਸਦਕੇ ਵੀਡੀਓ ਬਣਦੀਆਂ ਨੇ, ਵੀਰ ਬਣ ਕੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਤੇ ਕਬੂਤਰ ਤੁਹਾਨੂੰ ਅੱਜ ਇਹੋ ਜਿਹੇ ਲੈ ਕੇ ਆਏ ਨਾ ਆਪਾਂ, ਇਹੋ ਜਿਹੀ ਕੁਆਲਿਟੀ ਦੇ ਕਬੂਤਰ ਲੈ ਕੇ ਆਏਗੇ ਵੀ ਤੁਸੀਂ ਯਾਦ ਰੱਖੋਗੇ ਵੀ ਹਾਂ, ਤੁਹਾਨੂੰ ਕੋਈ ਤੋਹਫਾ ਮਿਲੇਗਾ। ਇਹੋ ਜਿਹੇ ਕਬੂਤਰ ਮੰਨ ਕੇ ਚਲੋ ਜੇ ਤੁਸੀਂ ਆਮ ਲੈਣ ਜਾਵੋ ਨਾ, ਕੋਈ 5000 ਮੰਗਦਾ ਹੈ, ਕੋਈ 3000, ਕੋਈ 1000 ਮੰਗਦਾ, ਕੋਈ 500 ਮੰਗਦਾ। ਨਾ ਆਪਾਂ ਨੇ 500 ਮੰਗਣਾ, ਨਾ ਆਪਾਂ ਨੇ 1000 ਮੰਗਣਾ, ਠੀਕ ਹੈ ਜੀ। ਆਪਣਾ ਰੇਟ ਹੈਗਾ 300 ਰੁਪਏ ਦਾ, 300 ਰੁਪਏ ਦਾ ਇੱਕ ਹੈ, 600 ਦੇ ਦੋ ਆ ਬਾਈ ਜੀ, ਠੀਕ ਹੈ ਜੀ। ਰੇਟ 'ਚ ਕੋਈ ਘਾਟ ਵਾਧ ਨਹੀਂ ਹੋਊ ਕਿਸੇ ਤਰ੍ਹਾਂ ਦੀ ਵੀ। 300 ਦਾ ਇੱਕ ਹੈ, 600 ਦੇ ਦੋ ਆ ਜੀ, ਠੀਕ ਹੈ ਜੀ। ਤੇ ਦਿਖਾਉਣੇ ਤੁਹਾਨੂੰ ਕਬੂਤਰ, ਕਬੂਤਰ ਵੀ ਇੱਕ ਤੋਂ ਇੱਕ ਹੈ ਯਾਰ, ਛੱਡ ਦੋ ਗੱਲਾਂ, ਉਹ ਕਬੂਤਰ ਨੇ ਜਿਨ੍ਹਾਂ ਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ ਅੱਜ, ਠੀਕ ਹੈ ਜੀ। ਕਰਦੇ ਵੀਡੀਓ ਵੱਲੋਂ ਬਾਈ ਜੀ, ਜਿਹੜੇ ਅੱਜ ਆਪਾਂ ਕਬੂਤਰ ਲੈ ਕੇ ਨਾ, ਉਹ 'ਚ ਇੱਕ ਦੋ ਕਬੂਤਰ ਵੱਡੇ ਹੈਗੇ, ਬਾਕੀ ਨਵੇਂ ਪੱਠੇ ਪੱਠੀਆਂ ਨੇ, ਜਾਣੀ ਕਿ ਨਵੇਂ ਨੇ, ਜਿਹਦੇ ਵਿੱਚ 10 ਮਦੀਨਾ ਨੇ ਤੇ 6 ਗਾਣੀ 7 ਨਰ ਆ ਬਾਈ ਚ, ਠੀਕ ਹੈ ਜੀ। 10 ਮਦੀਨਾ ਨੇ, 6-7 ਨਰ ਆ ਬਾਈ ਚ। ਦਿਖਾਉਣਾ ਤੁਹਾਨੂੰ ਨੁਗਰੇ ਘੋੜੇ ਵਰਗੇ, ਨੁਗਰਾ ਘੋੜਾ ਦੇਖਣਾ ਉਹ ਜਿਹਾ ਚਿੱਟਾ ਜਮਾ, ਪੀਲੀਆਂ ਅੱਖਾਂ ਨੇ ਬਾਈ ਜੀ, ਚਿੱਟੀ ਨੋਕ ਆ ਬਾਈ ਜੀ। ਗੌਰ ਕਰੋ, ਪੀਲੀਆਂ ਅੱਖਾਂ, ਚਿੱਟੀ ਨੋਕ। ਕਰੋ ਜੀ ਫਰਾਂ ਦੀ ਕੁਆਲਿਟੀ ਚੈੱਕ। ਆ ਰਿਹਾ ਐਂ ਦੇਖ ਲੈ, ਫਰਾਂ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ। ਇਹ ਲੋ ਬਾਈ ਜੀ, ਕਰੋ ਚੈੱਕ। ਆ ਲੋ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ ਜੀ। ਤੇ ਲੋ ਬਾਈ ਜੀ, ਛੱਡ ਕੇ ਵੀ ਵਿਖਾਵਾਂਗੇ ਤੁਹਾਨੂੰ। ਲੋ ਬਾਈ ਜੀ, ਅਗਲਾ ਕਬੂਤਰ ਕਰਾਉਣਾ ਤੁਹਾਨੂੰ ਚੈੱਕ। ਕਬੂਤਰ ਅੱਜ ਮਿਲਣਗੇ ਬਾਈ ਜੀ ਤੁਹਾਨੂੰ ਇੱਕ ਤੋਂ ਇੱਕ। ਲੋ ਬਾਈ ਜੀ, ਇੱਕ ਤੋਂ ਇੱਕ ਕੁਆਲਿਟੀ ਅੱਜ ਕਬੂਤਰਾਂ ਦੀ। ਲੋ ਬਾਈ ਜੀ, ਕਰੋ ਚੈੱਕ।
ਪੀਲੀਆਂ ਅੱਖਾਂ, ਥੱਲੇ ਜਵਾੜੀ ਕਾਲੀ ਆ ਬਾਈ, ਉੱਪਰੋਂ ਚਿੱਟੀ ਨੋਕ ਬਾਈ ਜੀ, ਸਾਫ ਚਿੱਟੇ ਆ ਬਾਈ ਜੀ। ਤੇ ਬਾਈ ਜੀ ਛਤਰੀ ਦੇ ਲੱਗੇ ਹੋਏ ਹੈਗੇ। ਠੀਕ ਹੈ ਜੀ, ਇਹ 'ਚ 10 ਤਾਂ ਕਬੂਤਰੀਆਂ ਨੇ, ਬਾਕੀ ਪੰਜ ਛੇ ਖਾਨੀ ਸੱਤ ਨਰ ਆ ਬਾਈ ਜੀ। ਤੇ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ ਜੀ। ਠੀਕ ਹੈ ਜੀ ਬਾਈ, ਪੰਜਿਆਂ ਦਾ ਸ਼ੌਂਕ ਕਰ ਲਓ। ਤੇ ਲਓ ਬਾਈ ਜੀ, ਤੁਹਾਨੂੰ ਛੱਡ ਕੇ ਵੀ ਵਿਖਾਵਾਂਗੇ, ਇਹੋ ਜਿਹੀ ਗੱਲ ਨਹੀਂ ਵੀ ਤੁਹਾਨੂੰ ਛੱਡ ਕੇ ਨਾ ਵਿਖਾਈਏ। ਲਓ ਬਾਈ ਜੀ, ਕਰੋ ਚੈੱਕ, ਕਰ ਲਓ ਚੈੱਕ ਕੁਆਲਿਟੀ ਕਬੂਤਰਾਂ ਦੀ। ਅੱਜ ਇੱਕ ਤੋਂ ਇੱਕ ਕਬੂਤਰ ਆਇਆ ਬਾਈ ਆਪਣੇ ਕੋਲ ਅੱਜ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਇਹ ਕਬੂਤਰੀ ਆ ਬਾਈ, ਕਰ ਲਓ ਚੈੱਕ। ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨੀ ਬਾਈ, ਲਾਲ ਚੀਨੀ ਆ ਬਾਈ ਜੀ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਬਾਈ ਜੀ। ਛਤਰੀ ਦੇ ਲੱਗੇ ਹੋਏ ਬਾਈ ਇਹ। ਠੀਕ ਹੈ ਜੀ ਬਾਈ, ਇਹਦੇ ਵਿੱਚ 10 ਕਬੂਤਰੀ ਆ ਬਾਈ ਜੀ ਤੇ 6 ਖਾਨੀ 7 ਨਰ ਆ ਬਾਈ ਜੀ। ਲਓ ਜੀ, ਕਰੋ ਚੈੱਕ ਕੁਆਲਿਟੀ ਬਾਈ। ਕੱਲੇ ਕੱਲੇ ਕਬੂਤਰ ਦੀ ਅੱਜ ਕੁਆਲਿਟੀ ਚੈੱਕ ਕਰਾਵਾਂਗੇ ਬਾਈ ਤੁਹਾਨੂੰ। ਤੁਸੀਂ ਵੀ ਕਹੋਗੇ ਵੀ ਹਾਂ, ਤੁਹਾਨੂੰ ਕੋਈ ਚੀਜ਼ ਦਿੱਤੀ ਹੈ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ, ਲਾਲ ਰੱਤਾ ਕਬੂਤਰ ਹੈ ਬਾਈ ਜੀ, ਵੱਡਾ ਵੱਡਾ ਕਬੂਤਰ ਹੈ ਬਾਈ ਜੀ ਇਹ ਲਾਲ ਰੱਤਾ। ਕਰ ਲਓ ਬਾਈ ਚੈੱਕ, ਇਹੋ ਜਿਹੇ ਕਬੂਤਰ ਤੁਹਾਨੂੰ ਮਿਲਣੇ ਨਹੀਂ। ਤੇ ਲਓ ਬਾਈ ਜੀ, ਚਿੱਟੀਆਂ ਅੱਖਾਂ, ਲਾਲ ਰੱਤਾ ਬਾਈ, ਵੱਡਾ ਨਰ ਹੈਗਾ ਇਹ। ਠੀਕ ਹੈ ਜੀ ਬਾਈ, 300 ਦਾ ਇੱਕ ਹੈ ਬਾਈ ਜੀ, 600 ਦੇ ਦੋ ਆ ਬਾਈ ਜੀ। ਤੇ ਆਹ ਕਰੋ ਜੀ ਪੰਜਿਆਂ ਦੀ ਕੁਆਲਿਟੀ ਚੈੱਕ। ਕਬੂਤਰ ਦੇਖ ਲਓ, ਅੱਜ ਤੁਹਾਨੂੰ ਇਹੋ ਜਿਹੇ ਕਬੂਤਰ ਦੇਣੇ ਆ ਵੀ ਤੁਸੀਂ ਯਾਦ ਹੀ ਕਰੋਗੇ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਵਜੂਦ ਕਬੂਤਰਾਂ ਦੇ, ਹੈਗੇ ਆ ਨਾ ਬਾਈ। ਲਓ ਬਾਈ ਜੀ, ਅਗਲਾ ਕਬੂਤਰ ਚੈੱਕ ਕਰਾਉਣਾ ਤੁਹਾਨੂੰ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਨੇ ਬਾਈ ਜੀ, ਲਾਲ ਸਿੰਬਾ ਬਾਈ ਜੀ ਸਿਰ ਤੇ, ਉੱਤੋਂ ਚਿੱਟੀ ਨੋਕ, ਥੱਲੋਂ ਕਾਲੀ ਨੋਕ ਆ ਬਾਈ ਜੀ ਇਹਦੀ। ਕਰੋ ਜੀ ਬਾਈ ਫਰਾਂ ਦੀ ਕੁਆਲਿਟੀ ਚੈੱਕ। ਠੀਕ ਹੈ ਬਾਈ ਜੀ, ਆਹ ਫਰ ਹੈ ਇਹਦੇ, ਕੁਆਲਿਟੀ ਚੈੱਕ ਕਰ ਲਓ ਬਾਈ ਜੀ। ਤੇ ਬਾਈ ਜੀ ਉਰੋਂ ਆ ਕੇ ਲਿਜਾਣੇ ਪੈਣਗੇ, ਠੀਕ ਹੈ ਨਾ ਬਾਈ। ਤੇ ਤੁਸੀਂ ਬੁੱਕ ਕਰਵਾ ਸਕਦੇ ਹੋ ਕਬੂਤਰ, ਤੁਹਾਨੂੰ ਸਕੈਨਰ ਭੇਜਿਆ ਜਾਊਗਾ, ਸਕੈਨਰ ਦੇ ਉੱਤੇ ਤੁਸੀਂ ਪੇਮੈਂਟ ਪਾ ਕੇ ਬੁੱਕ ਕਰਵਾ ਸਕਦੇ ਹੋ ਬਾਈ ਜੀ। ਛੱਡਦੇ ਆਪਾਂ ਤਾਂ ਨਹੀਂ ਹੈਗੇ ਹੁਣ, ਕਿਉਂਕਿ ਗਰਮੀ ਬਾਹਲੀ ਆ ਬਾਈ। ਜਾਂਦੇ ਜਾਂਦੇ ਕਬੂਤਰ ਹੁਣ ਪੇਟੀਆਂ ਦੇ ਵਿੱਚ ਬਾਈ ਬਿਮਾਰ ਹੋ ਜਾਂਦੇ ਕਈ ਵਾਰੀ, ਤੇ ਮਾਰਨ ਦਾ ਵੀ ਡਰ ਰਹਿੰਦਾ ਹੈਗਾ। ਇਸ ਕਰਕੇ ਬਾਈ ਤੁਸੀਂ ਉਰੋਂ ਲਿਜਾ ਸਕਦੇ ਹੋ ਕਬੂਤਰ ਦੇਖ ਕੇ। ਤੇ ਕਬੂਤਰ ਅੱਜ ਆਪਣੇ ਕੋਲ ਇੱਕ ਤੋਂ ਇੱਕ ਆਇਆ ਹੋਇਆ ਬਾਈ, ਇੱਥੋਂ ਲਿਜਾ ਸਕਦੇ ਹੋ ਬਾਈ ਜੀ ਕਬੂਤਰ ਤੁਸੀਂ। ਪਰ ਐ ਵੀ ਕੁਆਲਿਟੀ ਹੈ ਕਬੂਤਰਾਂ ਦੀ ਅੱਜ, ਕੋਈ ਇਹੋ ਜਿਹੇ ਨਹੀਂ ਹੈਗੇ ਵੀ ਉਹੀ ਲੱਲੂ ਪੰਜੂ ਕਬੂਤਰ ਆ ਬਾਈ ਜੀ, ਠੀਕ ਹੈ ਨਾ? ਲੱਲੂ ਪੰਜੂ ਕਬੂਤਰ ਨਹੀਂ ਹੈਗੇ ਬਾਈ ਇਹ 'ਚ। ਅੱਜ ਫੁੱਲ ਸਿਰੇ ਹੀ ਕੰਮ ਆ ਬਾਈ, ਜਿੰਨਾ ਵੀ ਕਹਿ ਦੋ ਓਨਾ ਹੀ ਸਿਰਾ ਕੰਮ ਆ ਬਾਈ ਅੱਜ। ਲਓ ਜੀ ਬਾਈ, ਕਰੋ ਚੈੱਕ। ਖੱਟੀਆਂ ਅੱਖਾਂ, ਕਾਲੀ ਨੋਕ, ਸਿਰ ਤੇ ਕਾਲੇ ਲੌਂਗ ਆ ਬਾਈ ਇਹਦੇ, ਇੰਨੀ ਕੁ ਟੋਪੀ ਏ ਬਣਦੀ ਆ ਬਾਈ। ਤੁਸੀਂ ਆਪੇ ਪਛਾਣ ਲਓ ਕਬੂਤਰ ਕਿਹੋ ਜਿਹੇ ਨੇ ਅੱਜ। ਅੱਜ ਐਂ ਜਾਣਾ ਵੀ ਕਬੂਤਰ ਉਹ ਨੇ ਬਾਈ ਜਿਹੜੇ ਹਜ਼ਾਰਾਂ 'ਚ ਨਹੀਂ ਮਿਲਦੇ, ਤੁਹਾਨੂੰ ਸਿਰਫ 300-300 ਰੁਪਏ ਨੂੰ ਮਿਲ ਰਿਹਾ ਬਾਈ। ਇਹਦੇ ਵਿੱਚ 10 ਕਬੂਤਰੀਆਂ ਬਾਈ, 6-7 ਨਰ ਆ ਬਾਈ ਚ। ਠੀਕ ਹੈ ਜੀ ਬਾਈ। ਲਓ ਜੀ, ਕਰੋ ਕੁਆਲਿਟੀ ਚੈੱਕ ਬਾਈ ਕਬੂਤਰਾਂ ਦੀ। ਕਬੂਤਰ ਅੱਜ ਤੁਹਾਨੂੰ ਇੱਕ ਤੋਂ ਇੱਕ ਦੇ ਦੇਣਾ ਬਾਈ। ਲਓ ਬਾਈ ਜੀ, ਕਰੋ ਚੈੱਕ। ਸਾਫ ਚਿੱਟਾ, ਕਾਲੀਆਂ ਅੱਖਾਂ ਨੇ ਬਾਈ। ਠੀਕ ਹੈ ਜੀ ਬਾਈ। ਲਓ ਜੀ, ਕਰੋ ਫਰਾਂ ਦੀ ਕੁਆਲਿਟੀ ਚੈੱਕ। ਤੇ ਇਹ ਤੁਹਾਨੂੰ ਸਾਹ ਕੇ ਕਬੂਤਰ ਦਿਖਾਵਾਂਗੇ ਆਪਾਂ, ਉਸ ਤੋਂ ਬਾਅਦ ਇਹਨਾਂ ਦਾ ਪਿਓ ਵੀ ਦਿਖਾਵਾਂਗੇ ਬਾਈ, ਉਹ ਵੀ ਆਪਾਂ ਨੂੰ ਅੱਜ ਮਿਲ ਗਿਆ। ਇਹਨਾਂ ਦਾ ਪਿਓ ਵੀ ਅੱਜ ਆਪਣੇ ਕੋਲ ਹੈਗਾ। ਠੀਕ ਹੈ ਜੀ ਬਾਈ, ਕਰੋ ਜੀ ਫਰਾਂ ਦੀ ਕੁਆਲਿਟੀ ਚੈੱਕ। ਇਹਦੇ ਪੈਰ ਤੇ ਬਾਈ ਸੱਟ ਵੱਜੀ ਹੋਈ ਹੈਗੀ। ਠੀਕ ਹੈ ਜੀ, ਪਰ ਐ ਵੀ ਹੈਗੇ ਚੰਗੇ ਬਾਈ, ਫੁੱਲੇ ਚੰਗੇ ਅੱਜ। ਲਓ ਬਾਈ ਜੀ, ਕਰ ਲਓ ਚੈੱਕ। ਅੱਜ ਤੁਹਾਨੂੰ ਕੱਲਾ ਕੱਲਾ ਕਬੂਤਰ ਚੈੱਕ ਕਰਾਵਾਂਗੇ ਬਾਈ। ਇਹਦਾ ਬਾਪ ਵੀ ਬੈਠਾ ਆਪਣੇ ਕੋਲ। ਪਹਿਲਾਂ ਤੁਹਾਨੂੰ ਸ਼ਾਹ ਕੇ ਚੈੱਕ ਕਰਾਉਣਾ ਕਬੂਤਰ, ਉਸ ਤੋਂ ਬਾਅਦ ਫਿਰ ਇਹਨਾਂ ਦਾ ਪਿਓ ਵੀ ਵਿਖਾਵਾਂਗੇ ਤੁਹਾਨੂੰ ਬਾਈ। ਲਓ ਬਾਈ ਜੀ, ਕਰੋ ਚੈੱਕ। ਅਗਲਾ ਕਬੂਤਰ ਚੈੱਕ ਕਰੋ ਜੀ, ਬਾਅਦ ਚ ਇਹਨਾਂ ਦਾ ਤੁਹਾਨੂੰ ਪਿਓ ਵੀ ਦਿਖਾਵਾਂਗੇ ਬਾਈ। ਲਓ ਬਾਈ ਜੀ, ਕਾਲੀਆਂ ਅੱਖਾਂ ਨੇ, ਸਾਫ ਚਿੱਟਾ, ਕਰ ਲਓ ਬਾਈ ਚੈੱਕ। 300 ਦਾ ਇੱਕ ਹੈ ਬਾਈ, 600 ਦੇ ਦੋ ਹੈਗੇ। ਕੋਈ ਰੇਟ 'ਚ ਹੇਰ ਫੇਰ ਨਹੀਂ ਹੋਊਗੀ, ਇਹੀ ਰੇਟ ਰਹਿਣਾ ਬਾਈ। ਠੀਕ ਹੈ ਬਾਈ ਜੀ, ਉਰੋਂ ਲਿਜਾ ਸਕਦੇ ਹੋ ਤੁਸੀਂ ਆ ਕੇ, ਤੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਬਾਈ।
ਪਰ ਕਬੂਤਰ ਤੁਹਾਨੂੰ ਅੱਜ ਕੁਆਲਿਟੀ ਦੇਣੀ ਹੈਗੀ। 300 ਦਾ ਇੱਕ ਹੈ ਬਾਈ, 600 ਦੇ ਦੋ ਆ ਬਾਈ। ਠੀਕ ਹੈ ਬਾਈ ਜੀ, ਤੁਹਾਨੂੰ ਬਾਰ-ਬਾਰ ਕਹਿ ਰਿਹਾ, ਇਹ ਤਾਂ ਕਹਿ ਰਿਹਾ ਬਾਈ ਬਾਰ-ਬਾਰ, ਕਿਉਂਕਿ ਇੱਥੇ ਆ ਕੇ ਨਾ ਵਿੱਚ ਰੇਟ ਘਟਾਉਣ ਵਧਾਉਣ ਲੱਗ ਜਾਂਦੇ ਆ ਬਾਈ। ਆਪਾਂ ਨੇ ਰੇਟ ਨਾ ਘਟਾਉਣਾ ਨਾ ਵਧਾਉਣਾ, ਇੱਕੋ ਹੀ ਰੇਟ ਰੱਖਣਾ, 300 ਦਾ ਇੱਕ, 600 ਦੇ ਦੋ। ਠੀਕ ਹੈ ਨਾ ਬਾਈ? ਉਰੇ ਅੱਗੇ ਲੱਗੇ 500 ਦੇ ਦੋ ਲਾ ਲੈ, 1000 ਦੇ ਚਾਰ ਲਾ ਲੈ, ਉਹ ਨਹੀਂ ਲੱਗਣੇ ਬਾਈ ਜੀ। ਠੀਕ ਹੈ ਜੀ, ਰੇਟ ਚੈੱਕ, ਰੇਟ ਇਹੀ ਲੱਗੂ। ਕਬੂਤਰਾਂ ਦੀ ਕੁਆਲਿਟੀ ਚੈੱਕ ਕਰੋ। ਇੱਕ ਵੀ ਕਬੂਤਰ ਤੁਹਾਨੂੰ ਇਹੋ ਜਿਹਾ ਨਹੀਂ ਮਿਲੂਗਾ ਜਿਹਦੇ ਵਿੱਚ ਤੁਸੀਂ ਐਂ ਕਹੋ ਵੀ ਰੇਟ ਬਾਈ ਘਟਾ ਲੈ, ਕਿਉਂਕਿ ਇਹੋ ਜਿਹੇ ਕਬੂਤਰ ਮਿਲਣੇ ਮੁਸ਼ਕਲ ਆ ਬਾਈ ਜੀ ਆਹ ਰੇਟ 'ਚ। ਲਓ ਬਾਈ ਜੀ, ਕਰੋ ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਚੈੱਕ। ਤੇ ਕਬੂਤਰ ਤੁਹਾਨੂੰ ਉਰੋਂ ਆ ਕੇ ਲੈ ਕੇ ਜਾਣੇ ਪੈਣੇ ਆ ਬਾਈ। ਲਓ ਜੀ ਬਾਈ, ਪੰਜਿਆਂ ਦੀ ਕੁਆਲਿਟੀ ਵੀ ਚੈੱਕ ਕਰ ਲਓ ਜੀ। ਲਓ ਬਾਈ ਜੀ, ਤੇ ਹੋਰ ਵਿਖਾਉਣਾ ਬਾਈ ਤੁਹਾਨੂੰ, ਇਹ ਪਹਿਲਾਂ ਸ਼ਾਹ ਅੱਖੀ ਦਿਖਾਉਣਾ ਤੁਹਾਨੂੰ, ਬਾਅਦ ਚ ਦਿਖਾਵਾਂਗੇ ਇਹਨਾਂ ਦਾ ਪਿਓ। ਪਹਿਲਾਂ ਤੁਹਾਨੂੰ ਸ਼ਾਹ ਅੱਖੀ ਕਬੂਤਰ ਦਿਖਾ ਰਹੇ ਸੀ ਆਪਾਂ, ਤੇ ਆਹ ਸੀ ਬਾਈ ਜੀ ਇਹਨਾਂ ਦਾ ਪਿਓ ਹੈ। ਤੇ ਹੁਣ ਤੁਹਾਨੂੰ ਉਹਨਾਂ ਦਾ ਪਿਓ ਦਿਖਾਉਣਾ ਆਪਾਂ ਸ਼ਾਹ ਅੱਖੇ ਕਬੂਤਰਾਂ ਦਾ। ਜਿਹੜੇ ਤੁਹਾਨੂੰ ਸ਼ਾਹ ਅੱਖੇ ਦਿਖਾਏ ਸੀ ਨਾ, ਆਹ ਪਿਓ ਆ ਬਾਈ ਉਹਨਾਂ ਦਾ। ਉਹ ਬਿਨਾਂ ਮੌਜ ਤੋਂ ਨੇ, ਮੌਜ ਵਾਲਾ ਬਾਈ। ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਤੇ ਵੱਡਾ ਕਬੂਤਰ ਆ ਬਾਈ, ਬਰੀਡਰ। ਠੀਕ ਹੈ ਜੀ ਬਾਈ, ਫੁੱਲੇ ਚੰਗਾ ਬਾਈ। ਤੇ ਲਓ ਜੀ, ਇਹਦੇ ਮੌਜ ਆ ਬਾਈ ਜੀ। ਠੀਕ ਹੈ ਬਾਈ ਜੀ, ਤੇ ਕਰ ਲਓ ਬਾਈ ਜੀ ਕੁਆਲਿਟੀ ਚੈੱਕ। ਅੱਜ ਤੁਹਾਨੂੰ ਕੱਲਾ ਕੱਲਾ ਕਬੂਤਰ ਚੈੱਕ ਕਰਾਉਂਗਾ ਜੀ, ਕੱਲਾ ਕੱਲਾ, ਇਹ ਨਹੀਂ ਹੈਗਾ ਵੀ ਨਾ ਕਰਾਵਾਂ। ਠੀਕ ਹੈ ਬਾਈ ਜੀ, ਤੇ ਲਓ ਬਾਈ, ਸਾਫ ਚਿੱਟਾ, ਖੱਟੀਆਂ ਅੱਖਾਂ ਨੇ ਬਾਈ। ਲਓ ਬਾਈ ਜੀ, ਸਾਫ ਚਿੱਟਾ, ਖੱਟੀਆਂ ਅੱਖਾਂ ਨੇ ਬਾਈ ਜੀ ਇਹਦੇ। ਇਹਦੇ ਫੁੱਟਬਾਲ ਜਿਹੀ ਬਣਦੀ ਆ ਬਾਈ ਅੱਖਾਂ 'ਚ ਆਉਂਦੀ, ਇਹਦੇ ਫੁੱਟਬਾਲ ਜਿਹੀ ਬਣਦੀ ਆ ਬਾਈ ਅੱਖਾਂ 'ਚ ਦੋਵਾਂ 'ਚ। ਚੈੱਕ ਕਰੋ, ਫੁੱਟਬਾਲ ਜਿਹੀ ਬਣਦੀ ਆ ਬਾਈ ਇਹਦੀ ਅੱਖਾਂ 'ਚ। ਲਓ ਬਾਈ ਜੀ, ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਜੀ। ਠੀਕ ਹੈ ਜੀ ਬਾਈ, 300 ਦਾ ਇੱਕ ਹੈ ਬਾਈ, 600 ਦੇ ਦੋ ਆ ਬਾਈ ਜੀ। ਤੇ ਤੁਸੀਂ ਪੇਮੈਂਟ ਪਾ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਬਾਈ ਜੀ, ਲਿਜਾਣੇ ਤੁਹਾਨੂੰ ਉਰੇ ਪੈਣਗੇ, ਕਿਉਂਕਿ ਬਾਈ ਜੀ ਬਹੁਤ ਔਖਾ ਹੈਗਾ ਗਰਮੀ 'ਚ। ਪੇਟੀਆਂ 'ਚ ਕਬੂਤਰ ਪਾ ਕੇ ਦੇਵਾਂਗੇ ਨਾ, ਕਈ ਵਾਰੀ ਬਾਈ ਜੀ ਮਰਨ ਦਾ ਡਰ ਵੀ ਹੋ ਜਾਂਦਾ, ਗਰਮੀ ਬਾਹਲੀ ਹੈ ਬਾਈ ਜੀ, ਤਾਂ ਕਰਕੇ ਆਪਾਂ ਭੇਜ ਨਹੀਂ ਰਹੇ। ਤੇ ਲਓ ਬਾਈ ਜੀ, ਕਰੋ ਚੈੱਕ। ਹਰੀਆਂ ਅੱਖਾਂ ਦੀਆਂ ਕਬੂਤਰੀਆਂ ਮੰਗਦੇ ਨੇ ਲੋਕ, ਆਹ ਤੁਹਾਨੂੰ ਹਰੀਆਂ ਅੱਖਾਂ ਦੀ ਕਬੂਤਰੀ ਦਿਖਾਉਣੀ ਹੈ ਬਾਈ। ਆਹ ਹਰੀਆਂ ਅੱਖਾਂ ਨੇ ਬਾਈ ਜੀ ਇਹਦੀਆਂ, ਕਾਲੀ ਨੋਕ ਆ ਬਾਈ, ਹਰੀਆਂ ਅੱਖਾਂ ਦੀ ਕਬੂਤਰੀ ਆ ਬਾਈ ਜੀ, ਦੋਏ ਅੱਖਾਂ ਇਹਦੀਆਂ ਹਰੀਆਂ ਨੇ ਬਾਈ। ਠੀਕ ਹੈ ਜੀ, ਕਰੋ ਜੀ ਫਰਾਂ ਦੀ ਕੁਆਲਿਟੀ ਚੈੱਕ ਬਾਈ ਜੀ, ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਜੀ। ਤੇ ਇਹਦੇ ਵਿੱਚ ਇਹ 10 ਕਬੂਤਰੀਆਂ ਬਾਈ, ਬਾਕੀ ਨਰ ਨੇ, 10 ਕਬੂਤਰੀਆਂ ਨੇ ਬਾਈ ਜੀ। ਲਓ ਬਾਈ ਜੀ, ਕਰ ਲਓ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰਵਾਵਾਂਗੇ ਬਾਈ, ਇਹੋ ਜਿਹੀ ਗੱਲ ਨਹੀਂ ਵੀ ਨਾ ਕਰਵਾਈਏ। ਲਓ ਬਾਈ ਜੀ, ਕਰੋ ਚੈੱਕ। ਮਦੀਨਾ ਬਾਈ ਜੀ, ਕਾਲ ਸਿਰੀ, ਖੱਟੀਆਂ ਅੱਖਾਂ, ਇਹਦੇ ਫਰ ਕੱਟੇ ਹੋਏ ਬਾਈ। ਠੀਕ ਹੈ ਜੀ। ਤੇ ਆਹ ਕਰੋ ਜੀ ਪੈਰਾਂ ਦੀ ਕੁਆਲਿਟੀ ਚੈੱਕ। ਲਓ ਬਾਈ ਜੀ, ਕਰਾਉਣਾ ਤੁਹਾਨੂੰ ਅਗਲਾ ਕਬੂਤਰ ਚੈੱਕ। ਠੀਕ ਹੈ ਜੀ। ਲਓ ਬਾਈ ਜੀ, ਮਦੀਨਾ ਲਾਲ ਚੀਨੀ, ਇਹ ਲਾਲ ਚੀਨੀ ਮਦੀਨਾ ਬਾਈ ਜੀ, ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ ਜੀ। ਲਓ ਬਾਈ ਜੀ, ਕਰੋ ਫਰਾਂ ਦੀ ਕੁਆਲਿਟੀ ਚੈੱਕ ਬਾਈ ਜੀ। ਤੇ ਆਹ ਕਰ ਲਓ ਜੀ ਪੰਜਿਆਂ ਦੀ ਕੁਆਲਿਟੀ ਚੈੱਕ। ਠੀਕ ਹੈ ਜੀ, ਕਰੀ ਚੱਲੋ ਬਾਈ ਚੈੱਕ।
ਲਓ ਬਾਈ ਜੀ, ਇਹ ਪੱਠਾ ਆ ਗਿਆ। ਇੱਕੇ ਘਰ ਦੇ ਕਬੂਤਰ ਆ ਬਾਈ ਜੀ, ਇੱਕ ਖੁੱਡੇ ਦੇ ਹੈਗੇ, ਇੱਕੇ ਖੁੱਡੇ ਦੇ ਕਬੂਤਰ ਆ ਬਾਈ ਇਹ। ਖੱਟੀਆਂ ਅੱਖਾਂ ਨੇ ਬਾਈ ਜੀ, ਕਾਲੀ ਭੂਰੀ ਨੋਕ ਆ, ਸਾਫ ਚਿੱਟਾ ਬਾਈ ਜੀ। ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਤੇ ਆਹ ਕਰੋ ਜੀ ਪੰਜਿਆਂ ਦੀ ਕੁਆਲਿਟੀ ਚੈੱਕ। ਇੱਕ ਘਰ ਦੇ ਕਬੂਤਰ ਆ ਬਾਈ ਇਹ, ਇੱਕ ਘਰ ਦੇ ਜਿਹੜੇ ਆਪਣੇ ਕੋਲ ਆਏ ਅੱਜ, ਇੱਕੋ ਘਰ ਦੇ ਕਬੂਤਰ ਆ ਬਾਈ ਜੀ, ਬਦਲਵੇਂ ਕਿਸੇ ਹੋਰ ਦੇ ਨਹੀਂ ਹੈਗੇ ਇਹ। ਠੀਕ ਹੈ ਨਾ ਜੀ। ਲਓ ਬਾਈ ਜੀ, ਕਰੋ ਚੈੱਕ, ਕਰ ਲਓ ਬਾਈ ਜੀ ਚੈੱਕ। ਖੱਟੀਆਂ ਅੱਖਾਂ ਬਾਈ, ਲਾਲ ਤੇ ਕਾਲੇ ਲੌਂਗ ਆ ਬਾਈ ਇਹਦੇ ਵਿੱਚ, ਲਾਲ ਲੌਂਗ ਆ ਵਿੱਚ, ਕਾਲੇ ਲੌਂਗ ਆ ਬਾਈ ਇਹਦੇ। ਠੀਕ ਹੈ ਜੀ ਬਾਈ, ਇਹ ਤੁਸੀਂ ਆਪ ਹੀ ਦੇਖ ਲਓ ਕਿਹੜੇ ਕਬੂਤਰਾਂ ਚ ਹੋਊਗੀ। ਜੇ ਆਪਾਂ ਕਹਿੰਦੇ ਅਗਲਾ ਕਹਿੰਦਾ ਯਾਰ ਖਾਨੀ ਜਾਣ ਕੇ ਉਹ ਕਰਦਾ, ਜਿਹੜੇ ਜਾਣਕਾਰ ਨੇ ਤਾਂ ਪਛਾਣ ਹੀ ਲੈਣਗੇ ਵੀ ਕਿਹੜੇ ਕਬੂਤਰਾਂ ਚੋਂ ਹੈਗੀ ਇਹ। ਠੀਕ ਹੈ ਬਾਈ ਜੀ, ਅਗਲਾ ਕਹਿੰਦਾ ਯਾਰ ਆਹ ਰੇਟ 'ਚ ਦੇ ਨਹੀਂ ਸਕਦੇ, ਆਪਾਂ ਦੇ ਰਹੇ ਹਾਂ ਬਾਈ। ਤੇ ਆਹ ਲਓ ਜੀ, ਕਰੋ ਜੀ ਚੈੱਕ। ਠੀਕ ਹੈ ਜੀ ਬਾਈ, ਆਹ ਕਰੋ ਜੀ ਪੰਜਿਆਂ ਦੀ ਕੁਆਲਿਟੀ ਚੈੱਕ। ਹੈਗੇ ਬਾਈ ਜਮਾ ਖੁਸ਼ਕ ਪੰਜੇ। ਲਓ ਬਾਈ ਜੀ, ਕਰੀ ਚੱਲੋ ਚੈੱਕ ਅੱਜ। ਚੈੱਕ ਵਾਲੇ ਕੱਢ ਦੋ ਅੱਜ ਫਟ। ਤੇ ਰਹਿ ਗਿਆ ਲਾਸਟ, ਲਾਸਟ ਦਿਖਾਉਣੇ ਆ ਬਾਈ ਤੁਹਾਨੂੰ। ਲਾਸਟ ਇਹ ਆਪਾਂ ਨੇ ਤਾਂ ਰੱਖਿਆ ਸੀ ਕਿਉਂਕਿ ਇਹਨੂੰ ਦੇਖ ਕੇ ਨਾ ਤੁਸੀਂ ਆਪਦੇ ਆਪੇ ਕਹੋਗੇ ਵੀ ਵਾਕਈ ਕੋਈ ਚੀਜ਼ ਦਿਖਾ ਰਹੇ ਹਾਂ ਅੱਜ। ਠੀਕ ਹੈ ਬਾਈ ਜੀ, ਇੱਕ ਘਰ ਦੇ ਕਬੂਤਰ ਆਏ ਹੋਏ ਨੇ ਆਪਣੇ ਕੋਲ। ਤੇ ਆਹ ਕਬੂਤਰ ਨੂੰ ਦੇਖ ਕੇ ਤੁਸੀਂ ਵਾਕਈ ਕਹੋਗੇ ਵੀ ਹਾਂ, ਕੋਈ ਚੀਜ਼ ਦਿੱਤੀ ਹੈ ਤੁਹਾਨੂੰ। ਲਓ ਬਾਈ ਜੀ, ਕਬੂਤਰ ਆ ਬਾਈ ਇਹ, ਖੱਟੀਆਂ ਅੱਖਾਂ, ਲਾਲ ਚੀਨਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਬਾਈ ਜੀ, ਤੇ ਆਹ ਕਰ ਲਓ ਬਾਈ ਫਰਾਂ ਦੀ ਕੁਆਲਿਟੀ ਚੈੱਕ। ਤੇ ਆਹ ਦੇਖੋ ਬਾਈ ਜੀ, ਗਰਦਨ ਤੋਂ ਲੈ ਕੇ ਪੂੰਛ ਤੱਕ ਲਾਲ ਆ ਬਾਈ, ਗਰਦਨ ਤੋਂ ਲੈ ਕੇ ਪੂੰਛ ਤੱਕ ਲਾਲ ਆ। ਪੰਜੇ ਹੀ ਦੇਖ ਲਓ ਤੁਸੀਂ, ਪੰਜਿਆਂ ਦੀ ਕੁਆਲਿਟੀ ਵੀ ਚੈੱਕ ਕਰ ਲਓ ਬਾਈ। ਲਾਲ ਪੰਜੇ ਦੇ, ਗਰਦਨ ਤੋਂ ਲੈ ਕੇ ਪੰਜਿਆਂ ਤੱਕ ਲਾਲ ਆ ਬਾਈ, ਪੂੰਛ ਤੱਕ ਲਾਲ ਆ ਬਾਈ, ਗਰਦਨ ਤੋਂ ਲੈ ਕੇ। ਬਾਕੀ ਤੁਹਾਨੂੰ ਦੀਂਹਦਾ ਹੀ ਹੈਗਾ। ਠੀਕ ਹੈ ਬਾਈ ਜੀ। ਤੇ ਇੱਕ ਤਾਂ ਕਮੈਂਟਾਂ 'ਚ ਇਹ ਦੱਸਣਾ ਵੀ ਕਬੂਤਰ ਤੁਹਾਨੂੰ ਕਿਹੋ ਜਿਹੇ ਲੱਗੇ। ਇੱਕ ਘਰ ਦੇ ਕਬੂਤਰ ਆਏ ਹੋਏ ਆ ਬਾਈ ਇਹ 'ਚ ਸਾਰੇ ਦੇ ਸਾਰੇ। ਆਪਾਂ ਤੁਹਾਨੂੰ ਠਾਲ ਕੇ ਵੀ ਦਿਖਾਉਣੇ ਇਹਨਾਂ ਨੂੰ।
ਲਓ ਬਾਈ ਜੀ, ਕਰ ਲਓ ਚੈੱਕ, ਕਰ ਲਓ, ਕਰ ਲਓ ਚੈੱਕ ਬਾਈ ਜੀ, ਕਰ ਲਓ ਚੈੱਕ। ਲਓ ਬਾਈ ਜੀ, ਕਰੋ ਚੈੱਕ, ਕਰੋ ਚੈੱਕ ਬਾਈ ਕੁਆਲਿਟੀ। ਕੱਲਾ ਕੱਲਾ ਕਬੂਤਰ ਚੈੱਕ ਕਰ ਲਓ, ਜੋਤ ਮਾੜਾ ਜ਼ੂਮ ਕਰਕੇ ਦਿਖਾ ਦੇ। ਕੱਲਾ ਕੱਲਾ ਚੈੱਕ ਕਰ ਲਓ ਬਾਈ, ਕੱਲਾ ਕੱਲਾ। ਅੱਜ ਤੁਹਾਨੂੰ ਉਹ ਚੀਜ਼ਾਂ ਦਿਖਾਉਣੀਆਂ ਨੇ ਜਿਹੜੀਆਂ ਤੁਸੀਂ ਮੰਗਦੇ ਹੁੰਦੇ ਹੋ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਕੀ ਜਿਹੜੇ ਨੇ ਲੈਣੇ ਨਾ ਬਾਈ ਨੇ ਕਬੂਤਰ, ਉਹ ਮੰਨ ਕੇ ਚਲੋ ਪੇਮੈਂਟ ਪਾ ਕੇ ਆਪਾਂ ਨੂੰ ਕਬੂਤਰ ਬੁੱਕ ਕਰਾ ਸਕਦਾ ਬਾਈ ਜੀ, ਤੇ ਉਰੋਂ ਆ ਕੇ ਲੈ ਕੇ ਜਾਣੇ ਪੈਣਗੇ ਬਾਈ ਜੀ। ਕਾਰਨ ਕੀ ਹੈ, ਗਰਮੀ ਬਾਹਲੀ ਹੈਗੀ। ਗਰਮੀ ਬਾਹਲੀ ਕਰਕੇ ਨਾ ਆਪਾਂ ਜੇ ਪੇਟੀਆਂ 'ਚ ਪਾਉਣੇ ਬਾਈ, ਜਾਂਦੇ ਜਾਂਦੇ ਬਿਮਾਰ ਹੋ ਗਏ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆ ਗਈ, ਤੁਸੀਂ ਪਤਾ ਕੀ ਕਹਿਣਾ ਵੀ ਖਾਨੀ ਇੱਥੋਂ ਬਿਮਾਰ ਤੋਰ ਤੇ ਬਾਈ, ਠੀਕ ਹੈ ਨਾ। ਇਸ ਕਰਕੇ ਆਪਾਂ ਕਹਿੰਦੇ ਵੀ ਤੁਸੀਂ ਆਰਡਰ ਬੁੱਕ ਕਰਾਓ ਤੇ ਕੰਟੈਕਟ ਕਰਕੇ ਆਰਡਰ ਬੁੱਕ ਕਰਵਾਓ, ਪੇਮੈਂਟ ਪਾਓ ਬਾਈ ਜੀ, ਤੇ ਉਸ ਤੋਂ ਬਾਅਦ ਕਬੂਤਰ ਤੁਹਾਡੇ ਉਰੇ ਰੱਖੇ ਜਾਣਗੇ। ਜਿਸ ਦਿਨ ਤੁਸੀਂ ਲੈ ਕੇ ਜਾਣੇ ਉਸ ਦਿਨ ਲਿਜਾ ਸਕਦੇ ਹੋ ਬਾਈ। ਇਹਦੇ ਵਿੱਚ 10 ਕਬੂਤਰੀਆਂ ਨੇ ਬਾਈ ਤੇ ਸੱਤ ਨਰ ਆ ਬਾਈ ਇਹ 'ਚ। ਸੱਤ ਕਬੂਤਰ ਨੇ, 10 ਕਬੂਤਰੀਆਂ ਨੇ ਬਾਈ ਜੀ। ਠੀਕ ਹੈ ਜੀ। ਤੇ ਬਾਕੀ ਜੀ ਬਾਈ ਕਬੂਤਰ ਦੇਖੋ, ਕੁਆਲਿਟੀ ਤੁਹਾਨੂੰ ਦਿਖਾਈ ਦਿੱਤੀ ਤੇ ਕਿਹੋ ਜਿਹੇ ਕਬੂਤਰ ਹੈ ਇਹ ਤੁਹਾਨੂੰ ਪਤਾ ਹੀ ਲੱਗ ਗਿਆ। ਤੇ ਆਪਾਂ ਛਾਤਰੀ ਉਦੋਂ ਦੱਸਾਂਗੇ ਜਦੋਂ ਕੋਈ ਬੰਦਾ ਲੈਣ ਆਊਗਾ। ਛਾਤਰੀ ਆਪਾਂ ਉਦੋਂ ਦੱਸਣੀ ਆ, ਉਹ ਰੰਗ ਉਦੋਂ ਦੱਸਣਾ ਜਦੋਂ ਕੋਈ ਬੰਦਾ ਉਰੋਂ ਲੈ ਕੇ ਜਾਊਗਾ। ਕਾਰਨ ਕੀ ਹੈ ਬਾਈ ਜੀ, ਛਾਤਰੀ ਨਾ ਦੱਸਣ ਦਾ ਵੀ ਇਹ ਕਾਰਨ ਹੁੰਦਾ ਹੈ ਵੀ ਕਈ ਵਾਰੀ ਤੁਸੀਂ ਲਿਜਾ ਕੇ ਕਬੂਤਰ ਉਡਾ ਦੋ ਤੇ ਗਾਹਾਂ ਤੁਹਾਡੇ ਪਿੰਡ ਦੇ ਵਿੱਚ ਉਹ ਫੜਨ ਫੜੋ, ਉਸ ਤੋਂ ਬਾਅਦ ਉਹ ਤੁਹਾਡਾ ਜਿਹੜਾ ਫੜੂਗਾ ਕਬੂਤਰ ਬੰਦੇ ਨੇ ਫੜਨੇ, ਉਹਨੇ ਉਹੋ ਜਿਹੇ ਰੰਗ ਦੀ ਛਾਤਰੀ ਲਾ ਦੇਣੀ ਹੈ ਜੀ, ਬਣਾ ਕੇ ਲਾ ਦੇਣੀ ਹੈ ਜੀ। ਉਹਨੂੰ ਐਂ ਪਤਾ ਲੱਗਿਆ ਵੀ ਉੱਥੋਂ ਕਬੂਤਰ ਹੈਗੇ, ਠੀਕ ਹੈ ਨਾ, ਕਿਉਂਕਿ ਵੀਡੀਓ ਹਰੇਕ ਬੰਦਾ ਹੀ ਦੇਖਦਾ, ਜਿਹਨੇ ਲੈਣੇ ਨੇ ਉਹ ਵੀ ਦੇਖ ਰਿਹਾ, ਜਿਹਨੇ ਫੜਨੇ ਹੁੰਦੇ ਉਹ ਵੀ ਦੇਖ ਰਿਹਾ। ਜਾਣੀ ਕਿ ਕਬੂਤਰ ਦਾ ਯਾਰ ਵੀਡੀਓ ਹਰੇਕ ਬੰਦਾ ਦੇਖਦਾ, ਕਿਉਂਕਿ ਹਰੇਕ ਨੂੰ ਹੀ ਲੋੜ ਹੈ ਕਬੂਤਰ ਦੀ, ਠੀਕ ਹੈ ਨਾ। ਤੇ ਬਾਕੀ ਵੀਰ ਜਿਹਨੇ ਵੀ ਲੈਣੇ, ਕੰਟੈਕਟ ਨੰਬਰ ਹੈਗਾ ਮੇਰਾ 8872801437 ਮੇਰਾ ਫੋਨ ਨੰਬਰ ਹੈ। 8872801437 ਮੇਰਾ ਫੋਨ ਨੰਬਰ ਹੈ। ਤੇ ਉਹਤੇ ਫੋਨ ਕਰਕੇ ਨਾ ਤੁਸੀਂ ਕਬੂਤਰਾਂ ਦੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਬਾਕੀ ਜਿਹਨੇ ਵੀ ਲੈਣੇ ਆ ਬਈ, ਉਹ ਤੁਹਾਨੂੰ ਨੰਬਰ ਦੱਸਤਾ, ਪੇਮੈਂਟ ਪਾ ਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਠੀਕ ਹੈ ਜੀ। ਉਰੋਂ ਲਿਜਾਣੇ ਪੈਣਗੇ। ਕਾਰਨ ਕੀ ਹੈ ਬਾਈ, ਤੁਹਾਨੂੰ ਦੱਸੇ ਦਿੱਤਾ ਵੀ ਗਰਮੀ ਬਾਹਲੀ ਹੈ, ਡੱਬਿਆਂ 'ਚ ਪਾ ਕੇ ਤੋਰ ਦੇਣਾ। ਗਾਂਹ ਕਦੋਂ ਪਹੁੰਚਣੇ, ਬੱਸ ਨੇ ਕਦੋਂ ਪਹੁੰਚਣਾ, ਕੁਛ ਨਹੀਂ ਪਤਾ ਹੁੰਦਾ। ਤੇ ਜੇ ਬਿਮਾਰ ਹੋ ਗਏ ਜਾਂ ਕੋਈ ਮਰ ਗਿਆ, ਅਗਲੇ ਨੇ ਮੇਰੇ ਗਲ ਪਾਉਣੇ ਆ ਬਾਈ, ਤਾਂ ਕਰਕੇ ਹੈਗਾ, ਕਿਉਂਕਿ ਮੇਰੇ ਨਾਲ ਬਣ ਚੁੱਕੀ ਆ ਬਾਈ। ਹੁਣ ਦੋ ਵਾਰੀ ਡਿਲੀਵਰੀ ਭੇਜੀ ਸੀ, ਉਹਦੇ ਵਿੱਚ ਇੱਕ ਅਗਲੇ ਨੇ ਕਹਿੰਦਾ ਵੀ ਇੱਕ ਦੋ ਕਬੂਤਰ ਬਾਹਰ ਨਿਕਲ ਗਏ ਜੀ, ਤੇ ਇੱਕ ਵਾਰ ਇੱਕ ਕਬੂਤਰ ਮਰ ਗਿਆ ਸੀ ਜੀ ਬਾਈ। ਉਹਦੇ ਕਰਕੇ ਹੁਣ ਆਪਾਂ ਨੇ ਬਾਈ ਜਮੀ ਉਹ ਕਰਤਾ ਵੀ ਤੁਸੀਂ ਉਰੋਂ ਆ ਕੇ ਲੈ ਕੇ ਜਾਓ, ਚੈੱਕ ਕਰਕੇ ਲੈ ਕੇ ਜਾਓ ਬਾਈ, ਠੀਕ ਹੈ ਨਾ? ਉਰੋਂ ਲੈ ਕੇ ਜਾਓ, ਚੈੱਕ ਕਰਕੇ ਲੈ ਕੇ ਜਾਓ ਤੇ ਫੋਨ ਕਰੋ ਤੁਸੀਂ ਵੀ ਅਸੀਂ ਆਹ ਦਿਨ ਆ ਰਹੇ ਹਾਂਗੇ, ਆਓ ਜੀ ਆਇਆਂ ਨੂੰ। ਉਰੇ ਤੁਹਾਨੂੰ ਚਾਹ ਪਾਣੀ, ਰੋਟੀ ਪਾਣੀ, ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ, ਉਹ ਆਪਾਂ ਘਰੇ ਖਵਾਵਾਂਗੇ। ਗੁਰੂ ਦਾ ਲੰਗਰ ਆਪਣੇ ਘਰੇ ਹਰ ਟਾਈਮ ਚੱਲਦਾ ਰਹਿੰਦਾ ਹੈਗਾ, ਠੀਕ ਹੈ ਨਾ? ਉਹਦੀ ਤੁਸੀਂ ਚਿੰਤਾ ਨਾ ਕਰੋ ਬਾਈ ਜੀ, ਕਿਉਂਕਿ ਕਿਸੇ ਦੇ ਮੂੰਹ 'ਚ ਅੰਨ ਪਾਣੀ ਪੈਂਦਾ ਹੈ, ਉਹਦਾ ਬਹੁਤ ਵੱਡਾ ਪੁੰਨ ਹੈਗਾ, ਠੀਕ ਹੈ ਨਾ? ਉਹਦੀ ਨਾ ਤੁਸੀਂ ਚਿੰਤਾ ਕਰੋ। ਆਓ, ਨਹੀਂ ਕਬੂਤਰ ਪਸੰਦ ਆਉਣਗੇ ਤਾਂ ਵੀ ਤੁਹਾਨੂੰ ਚਾਹ ਪਾਣੀ ਪਿਆ ਕੇ ਤੋਰਾਂਗੇ, ਰੋਟੀ ਖਵਾ ਕੇ ਤੋਰਾਂਗੇ। ਕੋਈ ਤੁਹਾਡੇ ਤੋਂ ਇਹਦਾ ਚਾਰਜ ਨਹੀਂ ਦਿੱਤਾ ਜਾਊਗਾ ਬਾਈ। ਨਹੀਂ ਕਬੂਤਰ ਪਸੰਦ ਆਉਣਗੇ ਆਪਾਂ ਨੂੰ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਨਾ? ਕਿਉਂਕਿ ਗੁਰੂ ਨਾਨਕ ਦੇਵ ਦਾ ਲੰਗਰ ਹੈ, ਉਹਨੇ ਬਖਸ਼ੇਗਾ ਤੇ ਆਪਾਂ ਜੇ ਕਿਸੇ ਦੇ ਮੂੰਹ 'ਚ ਦਾਣਾ ਪੈਂਦਾ ਤਾਂ ਆਪਾਂ ਬਹੁਤ ਵੱਡਾ ਪੁੰਨ ਸਮਝਦੇ ਹਾਂ ਚੀਜ਼ ਨੂੰ, ਠੀਕ ਹੈ ਨਾ ਬਾਈ ਜੀ? ਤੇ ਬਾਕੀ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।